ਮੈਂ ਖਾਸ ਕਰਕੇ ਤਾਂ ਰਾਜੇਵਾਲ ਦੀ ਕਦਰ ਕਰਦਾ ਇਸ ਵੇਲੇ, ਜਿਹੜੇ ਉਹਨੇ ਭਰਾ ਦਾ ਰੋਲ ਨਿਭਾਇਆ। ਉਹਨਾਂ ਨੂੰ ਇਹੀ ਪੁੱਛਿਆ ਕਿ ਮੈਂ ਕੀ ਕਰ ਸਕਦਾ, ਮੇਰੇ ਭਰਾ ਲਈ ਕੋਈ ਹੁਕਮ ਦੱਸੋ। ਤੋ ਆਪਣੇ ਡੱਲੇਵਾਲ ਸਾਹਿਬ ਨੇ ਉਹਨਾਂ ਨੂੰ ਕਿਹਾ ਵੀ ਜੋ ਠੀਕ ਹੈ, ਮੋਰਚਾ ਜਿੱਤਣਾ ਚਾਹੀਦਾ। ਮੈਂ ਜਿਹੜੀਆਂ ਮੰਗਾਂ ਦੀ ਖਾਤਰ ਬੈਠਾ ਉਹ ਤੁਹਾਡੇ ਸਾਹਮਣੇ ਹੈ। ਲੋਕਾਂ ਲਈ ਐਮਐਸਪੀ ਗਰੰਟੀ ਕਾਨੂੰਨ ਬਣਨਾ ਚਾਹੀਦਾ, ਇਹ ਤੇ ਜ਼ੋਰ ਜਿੰਨਾ ਲਾ ਸਕਦੇ ਹੋ ਲਾਓ।
ਐਸਕੇਐਮ ਦੇ ਅੱਜ ਆਗੂ ਆਏ ਨੇ ਤੇ ਉੱਥੇ ਹੀ ਪ੍ਰਧਾਨ ਸਾਹਿਬ ਦੇ ਨਾਲ ਮੁਲਾਕਾਤ ਵੀ ਹੋਗੀ, ਕੀ ਰਿਐਕਸ਼ਨ ਸੀਗਾ ਉਹਨਾਂ ਦਾ?
ਐਕਸ਼ਨ ਤਾਂ ਵਧੀਆ ਮਾਹੌਲ ਦੇ ਵਿੱਚ ਹੋਇਆ, ਉਹਨਾਂ ਨੇ ਸਾਰਿਆਂ ਨੂੰ ਹੀ ਵਧੀਆ ਮਿਲੇ ਨੇ, ਤੋਂ ਬੋਲ ਤਾਂ ਨਹੀਂ ਗਏ, ਉਹਨਾਂ ਨੂੰ ਸਾਰਿਆਂ ਨੂੰ ਇਹ ਵਧੀਆ ਜਿਹੜੀ ਜੀ ਆਇਆਂ ਕਿਹਾ, ਧੰਨਵਾਦ ਕਿਹਾ। ਪਰ ਫਿਰ ਵੀ ਆਗੂ ਵੀ ਸਥਿਤੀ ਸਮਝਦੇ ਸੀ ਸਾਰੇ। ਇਧਰੋਂ ਆਗੂਆਂ ਨੇ ਆਪਦਾ ਨਾਂ ਲਿੱਤਾ ਵੀ ਫਲਾਣੇ ਜਥੇ ਦਾ ਮੈਂ ਫਲਾਨਾ ਆਗੂ, ਕਹਿੰਦਾ ਵੀ ਠੀਕ ਹੈ। ਤੋ ਜ਼ਿਆਦਾ ਸਮਾਂ ਜਿਹੜਾ ਰਾਜੇਵਾਲ ਤੇ ਡੱਲੇਵਾਲ ਸਾਹਿਬ ਦਾ ਟਾਈਮ ਲੱਗਿਆ, ਉਹ ਬੈਠੇ ਰਹੇ ਨੇ। ਤੋ ਵਾਰ-ਵਾਰ ਉਹਨਾਂ ਦਾ ਵਧੀਆ ਭਰਾਵਾਂ ਵਾਲੀ ਜਿਹੜੀ ਦੋਸਤੀ ਆ, ਕਿਉਂਕਿ ਦਿੱਲੀ ਇਕੱਠੇ ਰਹੇ ਨੇ। ਸਾਡਾ ਸੋਲਾਂ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਦਾ ਇੱਕ ਥੜਾ ਬਣਿਆ ਹੋਇਆ ਸੀਗਾ। ਉਹ ਚਲੋ ਕਿਸੇ ਮਜਬੂਰੀ ਬਸ ਹੋ ਗਈ ਸੀ ਗੱਲ। ਮੈਨੂੰ ਲੱਗਦਾ ਅੱਜ ਉਹ ਥੜਾ ਜਿਹੜਾ ਮਜ਼ਬੂਤ ਦਿਸਿਆ ਕਿ ਜਿਹੜੀਆਂ ਸੋਲਾਂ ਸਾਡੀਆਂ ਉਹ ਕਿਸਾਨ ਜਥੇਬੰਦੀਆਂ, ਭਾਵੇਂ ਉਹ ਤੋਂ ਸਤਾਰਾਂ ਤੋਂ ਹੁਣ ਤਾਂ ਵੀਹ ਹੋ ਗਈਆਂ। ਮੈਨੂੰ ਲੱਗਦਾ ਕਿ ਇਹ ਵਿਚਾਰਨਗੇ ਉਹ ਜਿਹੜਾ ਥੜਾ ਹੈ ਉਸ ਨੂੰ ਕਾਇਮ ਕਰਕੇ ਇਸ ਖਨੌਰੀ ਵੱਲ ਲਾਜ਼ਮੀ। ਕੇਂਦਰ ਸਰਕਾਰ ਨੂੰ ਅੱਜ ਮੈਸੇਜ ਮਿਲ ਗਿਆ ਹੋਣਾ, ਜਿਹੜੇ ਡਿਬੇਟਾਂ ਤੇ ਬੀਜੇਪੀ ਦੇ ਆਗੂ ਬੈਠਦੇ ਸੀ ਵੀ ਕਿਸਾਨ ਨਹੀਂ ਇਕੱਠੇ ਬੈਠਦੇ, ਇਹਨਾਂ ਦਾ ਆਪ ਦੀ ਬਹੁਤ ਹੈ, ਕੋਈ ਕਹਿੰਦਾ ਕੁਛ ਹੈ, ਕੁਛ ਕਹਿੰਦਾ। ਅੱਜ ਮੈਸੇਜ ਵਗ ਗਿਆ ਹੋਣਾ। ਅਸੀਂ ਇੱਕੇ ਕੁਰਸੀਆਂ ਤੇ ਬੈਠ ਕੇ ਕੇਂਦਰ ਸਰਕਾਰ ਨੂੰ ਜਿਹੜੀ ਸੁਨੇਹਾ ਸੀ ਉਹ ਪਹੁੰਚਾਤਾ। ਅਸੀਂ ਦੇਖਾਂਗੇ ਹੁਣ ਤਾਂ ਸਰਕਾਰ ਦੀ ਲੱਗੂਗਾ ਕਦੋਂ ਮੰਗਾਂ ਲਾਗੂ ਕਰਦੇ ਨੇ।
ਬਹੁਤ ਸਾਰੀਆਂ ਚਰਚਾਵਾਂ ਇਹ ਵੀ ਹੋਈਆਂ ਨੇ ਕਿ ਵੀ ਜੇ ਪ੍ਰਧਾਨ ਸਾਹਿਬ ਹੀ ਖਤਮ ਹੋ ਗਏ ਤੇ ਕਹਿੰਦੇ ਵਿੱਚੇ ਮੋਰਚਾ ਵੀ ਖਤਮ ਕਰ ਦੇਣਗੇ, ਦੇਖਿਓ ਇਹ।
ਵੇਖੋ, ਆਗੂ ਦੀ ਸਮਝ ਹੁੰਦੀ ਹੈ ਵੀ ਹਾਲਾਤ ਕਿਹੇ ਜਿਹੇ ਬਣਨਗੇ, ਹਾਲਾਤ ਕਿਹੇ ਜਿਹੇ ਹੋਣਗੇ, ਪਤਾ ਨਹੀਂ ਇਹ ਚੰਗਾ ਹੋ ਜੇ, ਪਤਾ ਨਹੀਂ ਮਾੜਾ ਹੋ ਜੇ। ਇਹ ਵਾਕਿਆ ਡੱਲੇਵਾਲ ਸਾਹਿਬ ਦੀ ਇਹ ਸੋਚ ਹੈ ਬਈ ਮੋਰਚਾ ਜਮਾਈ ਰੱਖਿਓ। ਜਿਹੜਾ ਵੀ ਜਾਂਦਾ ਉਹ ਇਹੀ ਕਹਿੰਦਾ ਵੀ ਮੋਰਚਾ ਜਮਾਈ ਰੱਖਿਓ, ਮੇਰੇ ਵੱਲ ਧਿਆਨ ਘੱਟ ਦਿਓ, ਮੋਰਚਾ ਨਹੀਂ ਛੱਡਣਾ, ਭਾਵੇਂ ਨਾਲ ਦੀ ਨਾਲ ਜਿਹੜਾ ਬੰਦਾ ਅਗਲਾ ਵਹਾਇਓ, ਮੇਰੀ ਡੈੱਡ ਬਾਡੀ ਇੱਥੇ ਪਈ, ਸੰਸਕਾਰ ਨਹੀਂ ਕਰਨਾ। ਗੱਲ ਆਗੂ ਨੇ ਬਹੁਤ ਕਰ, ਆਗੂ ਨੂੰ ਕਿਸੇ ਪਾਸੋਂ ਨਾਜ਼ੁਕ ਲੱਗਦਾ ਹੋਣਾ ਕਿ ਸਰਕਾਰ ਬਹਾਨਾ ਬਣਾ ਕੇ ਕੋਈ ਇਹੋ ਜਿਹਾ ਐਕਸ਼ਨ ਕਰਦੇ, ਸਾਡੇ ਵਿੱਚ ਡਰਾ ਦਾ ਭਾਵ ਕਰਦੇ, ਉਹ ਗੱਲਾਂ 'ਚੋਂ ਲੱਗਦਾ। ਪਰ ਮੈਨੂੰ ਲੱਗਦਾ ਪਰਮਾਤਮਾ ਦੀ ਮਿਹਰ ਹੈ ਕਿ ਜਿਹੜੇ ਹਿਸਾਬ ਨਾਲ ਅਸੀਂ ਇੱਥੋਂ ਲੋਕਾਂ ਦਾ ਵਿਸ਼ਵਾਸ ਬੱਝਿਆ, ਲੋਕ ਘਰਾਂ 'ਚੋਂ ਤੁਰੇ ਨੇ, ਮੈਨੂੰ ਲੱਗਦਾ ਅਸੀਂ ਮੋਰਚਾ ਵੀ ਜਿੱਤਾਂਗੇ ਤੇ ਡੱਲੇਵਾਲ ਨੂੰ ਵੀ ਜਿੱਤਾਂਗੇ। ਮੋਰਚਿਆਂ ਦੇ ਵਿੱਚ ਲੋਕਾਂ ਦੀ ਤਾਕਤ ਗਿਣੀ ਜਾਂਦੀ ਹੈ ਕਿ ਲੜਨ ਮਰਨ ਵਾਲੇ ਕਿਹੜੇ ਨੇ, ਉਹ ਤੁਹਾਨੂੰ ਦਿਸਣਗੇ। ਆਥਣੇ ਦੇਖੋ ਅੱਜ ਕਿਤੇ ਬੈਠੇ ਆ, ਤੁਹਾਨੂੰ ਟਰਾਲੀ ਖਾਲੀ ਦਿਸ ਸਕਦੀ ਹੈ, ਘਰ ਦਿਸ ਸਕਦਾ, ਪੰਡਾਲ ਖਾਲੀ ਦਿਸ ਸਕਦਾ, ਆਥਣੇ ਪਹਿਰਿਆਂ ਤੇ ਡਾਂਗਾਂ ਲੈ ਕੇ ਮੂਹਰੇ ਖੜੇ ਹੋਣਗੇ। ਤਾਂ ਇਹ ਜੋਸ਼ ਹੋਣਾ ਚਾਹੀਦਾ, ਜੋਸ਼ ਆ ਮੋਰਚੇ ਦੇ ਵਿੱਚ, ਨਿਰਾਸ਼ਤਾ ਨਹੀਂ।
ਲਗਾਤਾਰ ਸਖਤ ਪਹਿਰੇਦਾਰੀ ਵੀ ਦਿੱਤੀ ਜਾ ਰਹੀ ਹੈ, ਦੂਜੇ ਪਾਸੇ ਇਹ ਵੀ ਦੱਸਿਆ ਜਾ ਰਿਹਾ ਕਿ ਪ੍ਰਸ਼ਾਸਨ ਦੇ ਵੱਲੋਂ ਜਾਣਬੁੱਝ ਕੇ ਜਿਹੜਾ ਕਿ ਤੰਗ ਪਰੇਸ਼ਾਨ ਵੀ ਕੀਤਾ ਜਾ ਰਿਹਾ ਤੇ ਡੱਲੇਵਾਲ ਸਾਹਿਬ ਨੂੰ ਚੱਕਣ ਦੀ ਪੂਰੀ ਤਿਆਰੀ ਕੀਤੀ ਜਾ ਰਹੀ ਹੈ।
ਸਰਕਾਰ ਤਾਂ ਕਰਦੀ ਹੁੰਦੀ ਹੈ, ਇਹ ਤੇ ਨਹੀਂ ਭਰੋਸਾ ਕੀਤਾ ਜਾਂਦਾ, ਵਿਸ਼ਵਾਸ ਨਹੀਂ ਕੀਤਾ ਜਾਂਦਾ, ਕਿਸੇ ਵੇਲੇ ਵੀ ਚੱਕ ਕੇ ਲੈ ਜਾਣ।
ਇਹ ਤਾਂ ਹੁਣ ਲੋਕਾਂ ਨੇ ਦੇਖਣਾ, ਇਹ ਮੈਂ ਜਿਹੜਾ ਮੈਸੇਜ ਆ ਲੋਕਾਂ ਤੇ ਛੱਡਦਾ। ਇਸੇ ਵਾਰ-ਵਾਰ ਅਸੀਂ ਅਪੀਲ ਕਰਦੇ ਹਾਂ ਬਈ ਅਸੀਂ ਕਿਤੇ ਘਰਾਂ 'ਚ ਚਲੇ ਜੇ ਨਿਰਾਸ਼ ਹੋ ਕੇ ਵੀ ਹੁਣ ਤਾਂ ਬਹੁਤ ਇਕੱਠ ਹੋ ਗਿਆ ਚਾਰ ਜਨਵਰੀ ਵਾਲਾ, ਹੁਣ ਤਾਂ ਸਰਕਾਰ ਪਿੱਛੇ ਹਟ ਗਈ। ਇਹ ਤਾਂ ਸਰਕਾਰ ਮੌਕਾ ਭਾਫਦੀ ਹੁੰਦੀ ਹੈ, ਵੱਧ ਤੋਂ ਵੱਧ ਦੋ ਵਜੇ ਤਿੰਨ ਵਾਲਾ ਟਾਈਮ ਕਿ ਉਦੋਂ ਜਨਤਾ ਪਹਿਰਾ ਪੂਰਾ ਦੇ ਕੇ ਵੀ ਆਪਦਾ ਸੁੱਤੇ ਪਏ ਹੁੰਦੇ ਆ। ਉਹ ਜਿਹੜਾ ਬਾਰਾਂ ਤੋਂ ਸਾਡਾ ਛੇ ਵਾਲਾ ਟਾਈਮ ਹੈ, ਉਹ ਛੇ ਘੰਟੇ ਤਾਂ ਸਾਡੇ ਲਈ ਬਹੁਤ ਜਾਗਣ ਦੀ ਲੋੜ ਹੁੰਦੀ ਹੈ, ਬਹੁਤ ਨਿਗਾਹ ਰੱਖਣ ਦੀ। ਨਾ ਧੁੰਦ ਦੇ ਵਿੱਚ ਇਹ ਪਤਾ ਲੱਗਦਾ ਵੀ ਇਹ ਗੱਡੀ ਫੋਰਸ ਦੀ ਹੈ ਕਿ ਸਾਡੇ ਵਰਕਰਾਂ ਦੀ ਹੈ, ਉਸ 'ਤੇ ਨਿਗਾਹ ਰੱਖੀ ਹੋਈ ਹੈ। ਤਾਂ ਮੋਰਚਾ ਕਿਸੇ ਵੇਲੇ ਵੀ ਸੁੰਨਾ ਨਹੀਂ ਛੱਡਦੇ। ਹਾਂ, ਸਰਕਾਰ ਕਿਸੇ ਵੇਲੇ ਹਮਲਾ ਕਰ ਸਕਦੀ ਹੈ, ਇਹ ਲੋਕਾਂ ਨੂੰ ਤਿਆਰ ਰਹਿਣਾ ਚਾਹੀਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, ਰੋਜ਼ਾਨਾ ਟਾਈਮ ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਪ੍ਰਧਾਨ ਸਾਹਿਬ ਨੂੰ ਅੱਜ ਮ+ਰ+ਨ ਵਰਤ ਤੇ ਬੈਠਿਆਂ ਸਵਾ ਮਹੀਨਾ ਹੋ ਗਿਆ। ਉੱਥੇ ਹੀ ਉਹਨਾਂ ਨੇ ਸਾਰਿਆਂ ਦੇ ਨਾਲ ਮੁਲਾਕਾਤ ਵੀ ਬੰਦ ਕਰ ਦਿੱਤੀ ਹੈ। ਹਾਲਤ ਉਹਨਾਂ ਦੀ ਕਾਫੀ ਨਾਜ਼ੁਕ ਹੈ ਤੇ ਉੱਥੇ ਹੀ ਅੱਜ ਸਾਡੇ ਨਾਲ ਮੌਜੂਦ ਨੇ ਗੱਲਬਾਤ ਦੇ ਲਈ ਕਾਕਾ ਸਿੰਘ ਕੋਟੜਾ ਤੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਡੱਲੇਵਾਲ ਸਾਹਿਬ ਨੇ ਬੇਸ਼ੱਕ ਕਿਸੇ ਨਾਲ ਕਹਿ ਦਿੱਤਾ ਹੈ ਕਿ ਮੈਂ ਮੁਲਾਕਾਤ ਨਹੀਂ ਕਰਨੀ, ਪਰੰਤੂ ਤੁਹਾਡੀ ਮੁਲਾਕਾਤ ਲਗਾਤਾਰ ਉਹਨਾਂ ਦੇ ਨਾਲ ਹਜੇ ਜਾਰੀ ਆ। ਕੀ ਕਹਿਣਾ ਚਾਹੋਗੇ, ਕੀ ਹਾਲਤ ਨੇ ਪ੍ਰਧਾਨ ਸਾਹਿਬ ਦੀ?
ਡੱਲੇਵਾਲ ਸਾਹਿਬ ਦੇ ਜਿਹੜੀ ਮੈਨੂੰ ਦੋ ਦਿਨ ਪਹਿਲਾਂ ਬੁਲਾਇਆ ਸੀਗਾ, ਵਾਕਿਆ ਗੱਲ ਤੁਹਾਡੀ ਠੀਕ ਹੈ, ਉਹਨਾਂ ਨੇ ਮਨ੍ਹਾ ਕੀਤਾ ਸੀਗਾ ਵੀ ਪਰਿਵਾਰ ਸਮੇਤ ਵੀ, ਖਾਸ ਕਰਕੇ ਬੀਕੇਯੂ ਸਿੱਧੂਪੁਰ ਦਾ ਪਰਿਵਾਰ ਬਹੁਤ ਵੱਡਾ, ਇਸ ਪਰਿਵਾਰ ਨੂੰ ਵੀ ਕਿਹਾ ਸੀ ਵੀ ਤੁਸੀਂ ਹੁਣ ਮਿਲਣ ਵਾਲਾ ਜਿਹੜਾ ਘਟਾਓ, ਮੈਨੂੰ ਤਕਲੀਫ ਆਉਂਦੀ ਹੈ ਜਦੋਂ ਤੁਸੀਂ ਮਿਲਦੇ ਹੋ ਵਾਰ-ਵਾਰ, ਜਦੋਂ ਨਵਾਰੀ ਖੁੱਲ੍ਹਦੀ ਹੈ, ਹਵਾ ਆਉਂਦੀ ਹੈ ਤੋਂ ਮੁੜ ਕੇ ਤਕਲੀਫ ਆਉਂਦੀ ਹੈ। ਉਹਨਾਂ ਨੇ ਚਾਰ ਜਨਵਰੀ ਵਾਲਾ ਜ਼ਿਕਰ ਕੀਤਾ, ਛੇ ਤਰੀਕ ਵਾਲਾ ਜ਼ਿਕਰ ਕੀਤਾ ਕਿ ਸਮਾਂ ਮੈਥੋਂ ਵੱਧ ਬੋਲਿਆ ਗਿਆ, ਬੋਲ ਕੇ ਫਿਰ ਮੈਨੂੰ ਤਕਲੀਫ ਹੈ, ਦੋ ਦਿਨ ਮੇਰੇ ਬਹੁਤ ਔਖੇ ਲੰਘੇ। ਤਾਂ ਉਸ ਅਪੀਲ ਦੇ ਵਿੱਚੋਂ ਅਸੀਂ ਮੰਨੇ ਵੀ ਠੀਕ ਹੈ, ਪਰ ਅੱਜ ਉਹਦੇ ਬਾਵਜੂਦ ਵੀ ਜਦੋਂ ਉਹਨੂੰ ਮੈਸੇਜ ਲੱਗਿਆ ਕਿ ਦੂਜੇ ਸਾਡੇ ਆਗੂ ਆ ਰਹੇ ਨੇ, ਅੱਜ ਵੀ ਮੈਨੂੰ ਤੜਕੇ ਬੁਲਾਇਆ ਡੱਲੇਵਾਲ ਸਾਹਿਬ ਨੇ ਕਿ ਆ ਕੇ ਮੈਨੂੰ ਕਹਿੰਦਾ ਵੀ ਯਾਰ ਕੋਈ ਗੱਲ ਨਹੀਂ, ਜਿਹੜੀ ਤਕਲੀਫ ਹੈ ਬਈ ਕੋਈ ਆਗੂ ਐਡੀ ਦੂਰੋਂ ਆਉਂਦਾ ਹੈ, ਇਹ ਮੈਸੇਜ ਨਾ ਚੱਲਿਆ ਜਾਵੇ ਵੀ ਐਡੀ ਦੂਰੋਂ ਆਏ ਅਤੇ ਡੱਲੇਵਾਲ ਸਾਹਿਬ ਮਿਲਿਆ ਵੀ ਨਹੀਂ। ਜੋ ਮੈਂ ਇਹ ਹਾਲਾਤ 'ਚ ਜੋ ਮੇਰੇ ਹਾਲਤ ਦਿਸਦੇ ਰਹੇ ਨੇ, ਜੋ ਕੁਛ ਹੋਣਾ ਪਰਮਾਤਮਾ ਦੇ ਹੱਥ ਹੈ, ਫਿਰ ਵੀ ਕੋਈ ਮੁੜਨਾ ਦਿਓ। ਫਿਰ ਵੀ ਅਸੀਂ ਉਹ ਜਿਹੜੀ ਕਮੇਟੀ ਨੂੰ ਮਿਲਾਇਆ, ਵਧੀਆ ਮਾਹੌਲ ਦੇ ਵਿੱਚ ਉਹਨਾਂ ਦੀ ਗੱਲਬਾਤ ਹੋਈ ਹੈ। ਮੈਂ ਖਾਸ ਕਰਕੇ ਤਾਂ ਰਾਜੇਵਾਲ ਦੀ ਕਦਰ ਕਰਦਾ ਇਸ ਵੇਲੇ, ਜਿਹੜੇ ਉਹਨਾਂ ਨੇ ਭਰਾ ਦਾ ਰੋਲ ਨਿਭਾਇਆ। ਉਹਨਾਂ ਨੂੰ ਇਹੀ ਪੁੱਛਿਆ ਕਿ ਮੈਂ ਕੀ ਕਰ ਸਕਦਾ, ਮੇਰੇ ਭਰਾ ਲਈ ਕੋਈ ਹੁਕਮ ਦੱਸੋ। ਤੋ ਆਪਣੇ ਡੱਲੇਵਾਲ ਸਾਹਿਬ ਨੇ ਉਹਨਾਂ ਨੂੰ ਕਿਹਾ ਵੀ ਜੋ ਠੀਕ ਹੈ, ਮੋਰਚਾ ਜਿੱਤਣਾ ਚਾਹੀਦਾ। ਮੈਂ ਜਿਹੜੀਆਂ ਮੰਗਾਂ ਦੀ ਖਾਤਰ ਬੈਠਾ ਉਹ ਤੁਹਾਡੇ ਸਾਹਮਣੇ ਹੈ, ਲੋਕਾਂ ਲਈ ਐਮ ਐਸ ਪੀ ਗਰੰਟੀ ਕਾਨੂੰਨ ਬਣਨਾ ਚਾਹੀਦਾ, ਇਹ 'ਤੇ ਜ਼ੋਰ ਜਿੰਨਾ ਲਾ ਸਕਦੇ ਹੋ ਲਾਓ। ਤੋ ਰਾਜੇਵਾਲ ਸਾਹਿਬ ਨੇ ਕਿਹਾ ਵੀ ਠੀਕ ਹੈ, ਉਹ ਗੱਲਾਂ ਬਾਅਦ 'ਚ ਰਹਿ ਗਈਆਂ, ਜਿਹੜਾ ਮੈਂ ਸਮਾਂ ਨਹੀਂ ਖਰਾਬ ਕਰਨਾ ਚਾਹੁੰਦਾ, ਫੌਰੀ ਐਮਰਜੈਂਸੀ ਸੁੱਟ ਕੇ ਇਸ ਮੋਰਚੇ ਨੂੰ ਮਜ਼ਬੂਤ ਜਿੱਤ ਵੱਲ ਲੈ ਕੇ ਜਾਵਾਂਗੇ।
ਜੀ, ਐਸਕੇਐਮ ਦੇ ਅੱਜ ਆਗੂ ਆਏ ਨੇ ਤੇ ਉੱਥੇ ਹੀ ਪ੍ਰਧਾਨ ਸਾਹਿਬ ਦੇ ਨਾਲ ਮੁਲਾਕਾਤ ਵੀ ਹੋਗੀ, ਕੀ ਰਿਐਕਸ਼ਨ ਸੀਗਾ ਉਹਨਾਂ ਦਾ?
ਐਕਸ਼ਨ ਤਾਂ ਵਧੀਆ ਮਾਹੌਲ ਦੇ ਵਿੱਚ ਹੋਇਆ, ਉਹਨਾਂ ਨੇ ਸਾਰਿਆਂ ਨੂੰ ਹੀ ਵਧੀਆ ਮਿਲੇ ਨੇ, ਤੋ ਬੋਲ ਤਾਂ ਨਹੀਂ ਗਏ, ਉਹਨਾਂ ਨੂੰ ਸਾਰਿਆਂ ਨੂੰ ਇਹ ਵਧੀਆ ਜਿਹੜੀ ਜੀ ਆਇਆਂ ਕਿਹਾ, ਧੰਨਵਾਦ ਕਿਹਾ, ਪਰ ਫਿਰ ਵੀ ਆਗੂ ਵੀ ਸਥਿਤੀ ਸਮਝਦੇ ਸੀ ਸਾਰੇ, ਇਧਰੋਂ ਆਗੂਆਂ ਨੇ ਆਪਦਾ ਨਾਂ ਲਿੱਤਾ ਵੀ ਫਲਾਣੇ ਜਥੇਬੰਦੀ ਦਾ ਮੈਂ ਫਲਾਨਾ ਆਗੂ, ਉਹ ਕਹਿੰਦਾ ਵੀ ਠੀਕ ਹੈ। ਤੋ ਜ਼ਿਆਦਾ ਸਮਾਂ ਜਿਹੜਾ ਰਾਜੇਵਾਲ ਤੇ ਡੱਲੇਵਾਲ ਸਾਹਿਬ ਦਾ ਟਾਈਮ ਲੱਗਿਆ, ਉਹ ਬੈਠੇ ਰਹੇ ਨੇ। ਤੋ ਵਾਰ-ਵਾਰ ਉਹਨਾਂ ਦਾ ਵਧੀਆ ਭਰਾਵਾਂ ਵਾਲੀ ਜਿਹੜੀ ਦੋਸਤੀ ਆ, ਕਿਉਂਕਿ ਦਿੱਲੀ ਇਕੱਠੇ ਰਹੇ ਨੇ। ਸਾਡਾ ਸੋਲਾਂ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਦਾ ਇੱਕ ਥੜਾ ਬਣਿਆ ਹੋਇਆ ਸੀਗਾ। ਉਹ ਚਲੋ ਕਿਸੇ ਮਜਬੂਰੀ ਬਸ ਹੋ ਗਈ ਸੀ ਗੱਲ। ਮੈਨੂੰ ਲੱਗਦਾ ਅੱਜ ਉਹ ਥੜਾ ਜਿਹੜਾ ਮਜ਼ਬੂਤ ਦਿਸਿਆ ਕਿ ਜਿਹੜੀਆਂ ਸੋਲਾਂ ਸਾਡੀਆਂ ਉਹ ਕਿਸਾਨ ਜਥੇਬੰਦੀਆਂ, ਭਾਵੇਂ ਉਹ ਤੋਂ ਸਤਾਰਾਂ ਤੋਂ ਹੁਣ ਤਾਂ ਵੀਹ ਹੋ ਗਈਆਂ, ਮੈਨੂੰ ਲੱਗਦਾ ਕਿ ਇਹ ਵਿਚਾਰਨਗੇ ਉਹ ਜਿਹੜਾ ਥੜਾ ਹੈ ਉਸ ਨੂੰ ਕਾਇਮ ਕਰਕੇ ਇਸ ਖਨੌਰੀ ਵੱਲ ਲਾਜ਼ਮੀ ਆਉਣਗੇ।
ਹੂੰ ਜੀ, ਬਹੁਤ ਸਾਰੀਆਂ ਚਰਚਾਵਾਂ ਇਹ ਵੀ ਹੋਈਆਂ ਨੇ ਕਿ ਵੀ ਜੇ ਪ੍ਰਧਾਨ ਸਾਹਿਬ ਹੀ ਖਤਮ ਹੋ ਗਏ ਤੇ ਕਹਿੰਦੇ ਵਿੱਚੇ ਮੋਰਚਾ ਵੀ ਖਤਮ ਕਰ ਦੇਣਗੇ, ਦੇਖਿਓ ਇਹ।
ਵੇਖੋ, ਆਗੂ ਦੀ ਸਮਝ ਹੁੰਦੀ ਹੈ ਵੀ ਹਾਲਾਤ ਕਿਹੇ ਜਿਹੇ ਬਣਨਗੇ, ਹਾਲਾਤ ਕਿਹੋ ਜਿਹੇ ਹੋਣਗੇ, ਪਤਾ ਨਹੀਂ ਇਹ ਚੰਗਾ ਹੋ ਜੇ, ਪਤਾ ਨਹੀਂ ਮਾੜਾ ਹੋ ਜੇ। ਇਹ ਵਾਕਿਆ ਡੱਲੇਵਾਲ ਸਾਹਿਬ ਦੀ ਇਹ ਸੋਚ ਹੈ ਬਈ ਮੋਰਚਾ ਜਮਾਈ ਰੱਖਿਓ, ਜਿਹੜਾ ਵੀ ਜਾਂਦਾ ਉਹ ਇਹੀ ਕਹਿੰਦਾ ਵੀ ਮੋਰਚਾ ਜਮਾਈ ਰੱਖਿਓ, ਮੇਰੇ ਵੱਲ ਧਿਆਨ ਘੱਟ ਦਿਓ, ਮੋਰਚਾ ਨਹੀਂ ਛੱਡਣਾ, ਭਾਵੇਂ ਨਾਲ ਦੀ ਨਾਲ ਜਿਹੜਾ ਬੰਦਾ ਅਗਲਾ ਵਹਾਇਓ, ਮੇਰੀ ਡੈੱਡ ਬਾਡੀ ਇੱਥੇ ਪਈ, ਸੰਸਕਾਰ ਨਹੀਂ ਕਰਨਾ। ਗੱਲ ਆਗੂ ਨੇ ਬਹੁਤ ਕਰ, ਆਗੂ ਨੂੰ ਕਿਸੇ ਪਾਸੋਂ ਨਾਜ਼ੁਕ ਲੱਗਦਾ ਹੋਣਾ ਕਿ ਸਰਕਾਰ ਬਹਾਨਾ ਬਣਾ ਕੇ ਕੋਈ ਇਹੋ ਜਿਹਾ ਐਕਸ਼ਨ ਕਰਦੇ, ਸਾਡੇ ਵਿੱਚ ਡਰਾ ਦਾ ਭਾਵ ਕਰਦੇ, ਉਹ ਗੱਲਾਂ 'ਚੋਂ ਲੱਗਦਾ। ਪਰ ਮੈਨੂੰ ਲੱਗਦਾ ਪਰਮਾਤਮਾ ਦੀ ਮਿਹਰ ਹੈ ਕਿ ਜਿਹੜੇ ਹਿਸਾਬ ਨਾਲ ਅਸੀਂ ਇੱਥੋਂ ਲੋਕਾਂ ਦਾ ਵਿਸ਼ਵਾਸ ਵਧਿਆ, ਲੋਕ ਘਰਾਂ 'ਚੋਂ ਤੁਰੇ ਨੇ, ਮੈਨੂੰ ਲੱਗਦਾ ਅਸੀਂ ਮੋਰਚਾ ਵੀ ਜਿੱਤਾਂਗੇ ਤੇ ਡੱਲੇਵਾਲ ਨੂੰ ਵੀ ਬਚਾਵਾਂਗੇ।
ਜੀ, ਜਿਸ ਤਰ੍ਹਾਂ ਦਿਨੋਂ ਦਿਨ ਮੋਰਚਾ ਵੱਡਾ ਵੀ ਹੁੰਦਾ ਜਾਂਦਾ ਹੈ, ਇਕੱਠ ਵੀ ਹੋ ਰਿਹਾ ਹੈ, ਲੱਗਦਾ ਹੈ ਕਿ ਕੇਂਦਰ ਸਰਕਾਰ ਝੁਕ ਜਾਏਗੀ ਫਿਰ?
ਸਰਕਾਰ ਨੂੰ ਤਾਂ ਅੱਜ ਹੀ ਸੁਨੇਹਾ ਮਿਲ ਗਿਆ ਹੋਣਾ ਮੈਸੇਜ, ਕੇਂਦਰ ਸਰਕਾਰ ਨੂੰ ਅੱਜ ਮੈਸੇਜ ਮਿਲ ਗਿਆ ਹੋਣਾ, ਜਿਹੜੇ ਡਿਬੇਟਾਂ ਤੇ ਬੀਜੇਪੀ ਦੇ ਆਗੂ ਬੈਠਦੇ ਸੀ ਵੀ ਕਿਸਾਨ ਨਹੀਂ ਇਕੱਠੇ ਬੈਠਦੇ, ਇਹਨਾਂ ਦਾ ਆਪ ਦੀ ਬਹੁਤ ਹੈ, ਕੋਈ ਕਹਿੰਦਾ ਕੁਛ ਹੈ, ਕੁਛ ਕਹਿੰਦਾ, ਅੱਜ ਮੈਸੇਜ ਵਗ ਗਿਆ ਹੋਣਾ। ਅਸੀਂ ਇੱਕੇ ਕੁਰਸੀਆਂ ਤੇ ਬੈਠ ਕੇ ਕੇਂਦਰ ਸਰਕਾਰ ਨੂੰ ਜਿਹੜੀ ਸੁਨੇਹਾ ਸੀ ਉਹ ਪਹੁੰਚਾਤਾ। ਅਸੀਂ ਦੇਖਾਂਗੇ ਹੁਣ ਤਾਂ ਸਰਕਾਰ ਦੀ ਲੱਗੂਗਾ ਕਦੋਂ ਮੰਗਾਂ ਲਾਗੂ ਕਰਦੇ ਨੇ।
ਜੀ, ਸ਼ੰਭੂ ਫਿਰ ਸ਼- ਅ, ਸ- ਸਿੰਘੂ ਬਣੇਗਾ?
ਬਣਿਆ ਹੀ ਪਿਆ ਜੀ ਕਸਰ। ਜਿਹੜੀ ਸਥਿਤੀ ਮੈਨੂੰ ਹੋ ਸਕਦਾ ਉਦੋਂ ਵੀ ਇੰਨੀ ਉੱਥੇ ਭੀੜ ਨਾ ਹੋਵੇ, ਇੰਨਾ ਇਕੱਠ ਨਾ ਹੋਵੇ, ਲੰਗਰ ਉੱਥੋਂ ਜ਼ਿਆਦਾ, ਸਾਡੀਆਂ ਭੈਣਾਂ ਜ਼ਿਆਦਾ, ਟਰੈ ਟਰਾਲੀਆਂ ਜ਼ਿਆਦੇ, ਘਰ ਜ਼ਿਆਦੇ, ਲੋਕਾਂ ਦਾ ਆਉਣਾ ਜਾਣਾ ਜ਼ਿਆਦੇ, ਤਾਂ ਇੱਥੇ ਕੋਈ ਸ਼ਹਿਰ ਵੀ ਨਹੀਂ। ਉੱਥੇ ਤਾਂ ਜਿਹੜਾ ਸਿੰਘੂ ਤੇ ਸੀਗਾ ਸ਼ਹਿਰ ਸੀ, ਜਿਹੜੇ ਲੋਕ ਫੈਕਟਰੀਆਂ 'ਚ ਕੰਮ ਕਰਦੇ ਸੀ, ਜ਼ਿਆਦਾ ਭੀੜ ਉਹਨਾਂ ਦੀ ਦੀਂਦੀ ਸੀ, ਕਿਸਾਨਾਂ ਦੀ ਘੱਟ ਸੀ। ਇੱਥੇ ਨਰੋਲ ਉਹ ਲੋਕ ਆਉਂਦੇ ਨੇ ਜਿਹੜੇ ਮੋਰਚੇ ਦੇ ਸਮਰਥਨ 'ਚ ਆਉਂਦੇ ਨੇ, ਤਾਂ ਭੀੜ ਉਦੋਂ ਜ਼ਿਆਦਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਹੋਰ ਵੀ ਜਿਹੜੀ ਭੀੜ ਹੈ, ਦੇਖੋ ਮੋਰਚਿਆਂ ਦੇ ਵਿੱਚ ਭੀੜਾਂ ਨਹੀਂ ਗਿਣੀਆਂ ਜਾਂਦੀਆਂ, ਮੋਰਚਿਆਂ ਦੇ ਵਿੱਚ ਲੋਕਾਂ ਦੀ ਤਾਕਤ ਗਿਣੀ ਜਾਂਦੀ ਹੈ ਕਿ ਲੜਨ ਮਰਨ ਵਾਲੇ ਕਿਹੜੇ ਨੇ, ਉਹ ਤੁਹਾਨੂੰ ਦਿਸਣਗੇ।
ਜੀ।
ਆਥਣੇ ਦੇਖੋ ਅੱਜ ਕਿਤੇ ਬੈਠੇ ਆ, ਤੁਹਾਨੂੰ ਟਰਾਲੀ ਖਾਲੀ ਦਿਸ ਸਕਦੀ ਹੈ, ਘਰ ਦਿਸ ਸਕਦਾ, ਪੰਡਾਲ ਖਾਲੀ ਦਿਸ ਸਕਦਾ, ਆਥਣੇ ਪਹਿਰਿਆਂ ਤੇ ਡਾਂਗਾ ਲੈ ਕੇ ਮੂਹਰੇ ਖੜੇ ਹੋਣਗੇ। ਤਾਂ ਇਹ ਜੋਸ਼ ਹੋਣਾ ਚਾਹੀਦਾ, ਜੋਸ਼ ਆ ਮੋਰਚੇ ਦੇ ਵਿੱਚ, ਨਿਰਾਸ਼ਤਾ ਨਹੀਂ।
ਹੂੰ ਲਗਾਤਾਰ ਸਖਤ ਪਹਿਰੇਦਾਰੀ ਵੀ ਦਿੱਤੀ ਜਾ ਰਹੀ ਹੈ। ਦੂਜੇ ਪਾਸੇ ਇਹ ਵੀ ਦੱਸਿਆ ਜਾ ਰਿਹਾ ਕਿ ਪ੍ਰਸ਼ਾਸਨ ਦੇ ਵੱਲੋਂ ਜਾਣਬੁੱਝ ਕੇ ਜਿਹੜਾ ਕਿ ਤੰਗ ਪਰੇਸ਼ਾਨ ਵੀ ਕੀਤਾ ਜਾ ਰਿਹਾ ਤੇ ਡੱਲੇਵਾਲ ਸਾਹਿਬ ਨੂੰ ਚੱਕਣ ਦੀ ਪੂਰੀ ਤਿਆਰੀ ਕੀਤੀ ਜਾ ਰਹੀ ਹੈ।
ਸਰਕਾਰ ਤਾਂ ਕਰਦੀ ਹੁੰਦੀ ਹੈ, ਇਹ ਤੇ ਨਹੀਂ ਭਰੋਸਾ ਕੀਤਾ ਜਾਂਦਾ, ਵਿਸ਼ਵਾਸ ਨਹੀਂ ਕੀਤਾ ਜਾਂਦਾ ਕਿਸੇ ਵੇਲੇ ਵੀ ਚੱਕ ਕੇ ਲੈ ਜਾਣ।
ਹੂੰ
ਇਹ ਤਾਂ ਹੁਣ ਲੋਕਾਂ ਨੇ ਦੇਖਣਾ। ਇਹ ਮੈਂ ਜਿਹੜਾ ਮੈਸੇਜ ਆ ਲੋਕਾਂ ਤੇ ਛੱਡਦਾ। ਇਸੇ ਵਾਰ-ਵਾਰ ਅਸੀਂ ਅਪੀਲ ਕਰਦੇ ਹਾਂ ਬਈ ਅਸੀਂ ਕਿਤੇ ਘਰਾਂ 'ਚ ਚਲੇ ਜੇ ਨਿਰਾਸ਼ ਹੋ ਕੇ ਵੀ ਹੁਣ ਤਾਂ ਬਹੁਤ ਇਕੱਠ ਹੋ ਗਿਆ ਚਾਰ ਜਨਵਰੀ ਵਾਲਾ, ਹੁਣ ਤਾਂ ਸਰਕਾਰ ਪਿੱਛੇ ਹਟ ਗਈ।
ਜੀ
ਇਹ ਤਾਂ ਸਰਕਾਰ ਮੌਕਾ ਭਾਫਦੀ ਹੁੰਦੀ ਹੈ, ਵੱਧ ਤੋਂ ਵੱਧ ਦੋ ਵਜੇ ਤਿੰਨ ਵਾਲਾ ਟਾਈਮ ਕਿ ਉਦੋਂ ਜਨਤਾ ਪਹਿਰਾ ਪੂਰਾ ਦੇ ਕੇ ਵੀ ਆਪਦਾ ਸੁੱਤੇ ਪਏ ਹੁੰਦੇ ਆ। ਉਹ ਜਿਹੜਾ ਬਾਰਾਂ ਤੋਂ ਸਾਡਾ ਛੇ ਵਾਲਾ ਟਾਈਮ ਹੈ, ਉਹ ਛੇ ਘੰਟੇ ਤਾਂ ਸਾਡੇ ਲਈ ਬਹੁਤ ਜਾਗਣ ਦੀ ਲੋੜ ਹੁੰਦੀ ਹੈ, ਬਹੁਤ ਨਿਗਾਹ ਰੱਖਣ ਦੀ। ਨਾ ਧੁੰਦ ਦੇ ਵਿੱਚ ਇਹ ਪਤਾ ਲੱਗਦਾ ਵੀ ਇਹ ਗੱਡੀ ਫੋਰਸ ਦੀ ਹੈ ਕਿ ਸਾਡੇ ਵਰਕਰਾਂ ਦੀ ਹੈ, ਉਸ 'ਤੇ ਨਿਗਾਹ ਰੱਖੀ ਹੋਈ ਹੈ। ਤਾਂ ਮੋਰਚਾ ਕਿਸੇ ਵੇਲੇ ਵੀ ਸੁੰਨਾ ਨਹੀਂ ਛੱਡਦੇ। ਹਾਂ, ਸਰਕਾਰ ਕਿਸੇ ਵੇਲੇ ਹਮਲਾ ਕਰ ਸਕਦੀ ਹੈ, ਇਹ ਲੋਕਾਂ ਨੂੰ ਤਿਆਰ ਰਹਿਣਾ ਚਾਹੀਦਾ।
ਜੀ। ਬੀਜੇਪੀ ਦਾ ਵਫਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਨਾਲ ਮੁਲਾਕਾਤ ਕਰੀ ਹੈ, ਉਹਨਾਂ ਨੇ ਚਿੱਠੀ ਲਿਖੀ ਹੈ ਕਿ ਪ੍ਰਧਾਨ ਸਾਹਿਬ ਦਾ ਮਰਨ ਵਰਤ ਤੁੜਵਾਇਆ ਜਾਵੇ।
ਇਹ ਇਸ 'ਤੇ ਗੱਲ ਮੈਂ ਕਹਿੰਦਾ ਡੱਲੇਵਾਲ ਸਾਹਿਬ ਨੇ ਤੜਕੇ ਡੇਢ ਕੁ ਮਿੰਟ ਦੀ ਵੀਡੀਓ ਪਾਈ ਹੈ, ਮੈਸੇਜ ਦੇਤਾ ਹੋਣਾ ਬਈ ਤੁਸੀਂ ਚਿੱਠੀ ਲਿਖਣੀ ਹੈ, ਤੁਸੀਂ ਅਪੀਲ ਹੀ ਕਰਨੀ ਹੈ ਤਾਂ ਪ੍ਰਧਾਨ ਮੰਤਰੀ ਨੂੰ ਕਰੋ, ਜਾਂ ਉਪ ਰਾਸ਼ਟਰਪਤੀ ਜਿਹੜੇ ਨੇ ਸਾਹਮਣੇ ਕਿਹਾ ਆਪਣੇ ਖੇਤੀ ਮੰਤਰੀ ਨੂੰ ਹੱਥ ਕਰਕੇ ਕਿਹਾ ਵੀ ਤੁਸੀਂ ਕਿਸਾਨਾਂ ਨਾਲ ਐਗਰੀ ਕੀਤੇ ਨੇ, ਜਿਹੜੀ ਤੁਹਾਡੇ ਐਗਰੀਮੈਂਟ ਹੋਇਆ ਉਹਨੂੰ ਲਾਗੂ ਕਰੋ, ਤਾਂ ਕਿਉਂ ਕਿਸਾਨ ਸੜਕਾਂ 'ਤੇ ਬੈਠੇ ਆ? ਇਹ ਸਾਰਾ ਕੁਛ ਮੈਨੂੰ ਲੱਗਦਾ ਵੀ ਡੱਲੇਵਾਲ ਸਾਹਿਬ ਨੇ ਅੱਜ ਡੇਢ ਕੁ ਮਿੰਟ ਦੇ ਵਿੱਚ ਪਾਤਾ ਵੀ ਇੱਧਰ ਨੂੰ ਚਿੱਠੀ ਲਿਖਣ ਦੀ ਕੋਈ ਲੋੜ ਨਹੀਂ।
ਮੰਨ ਲਓ ਜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਪੀਲ ਕਰ ਦਿੰਦੇ ਨੇ ਪ੍ਰਧਾਨ ਸਾਹਿਬ ਨੂੰ ਕਿ ਮਰਨ ਵਰਤ ਤੋੜ ਦਿਓ ਤੁਸੀਂ, ਤਾਂ ਪ੍ਰਧਾਨ ਸਾਹਿਬ ਕੀ ਫੈਸਲਾ ਲੈਣਗੇ?
ਵੇਖੋ, ਆਪਣੇ ਦਮਦਮਾ ਸਾਹਿਬ ਤੋਂ ਤਖਤ ਤੋਂ ਜਥੇਦਾਰ ਇੱਥੇ ਆਏ ਨੇ, ਬੋਲ ਕੇ ਗਏ ਨੇ, ਸਰਕਾਰ ਦੇ ਖਿਲਾਫ ਬੋਲ ਕੇ ਗਏ ਨੇ। ਸਾਡੇ ਸਿੰਘ ਸਾਹਿਬਾਨ ਚੰਗੀ ਤਰ੍ਹਾਂ ਜਾਣਦੇ ਨੇ ਕਿ ਜਿਹੜੇ ਮੋਰਚੇ ਨੂੰ ਦੇ ਵਿੱਚ ਡਟਿਆ ਹੋਇਆ ਡੱਲੇਵਾਲ ਸਾਹਿਬ, ਰੋਜ਼ ਤਾਂ ਉਹ ਅਰਦਾਸਾਂ ਕਰ ਰਹੇ ਨੇ ਚੜ੍ਹਦੀ ਉਮਰ ਲਈ, ਚੜ੍ਹਦੇ ਮੋਰਚੇ ਨੂੰ ਜਿੱਤਣ ਵਾਸਤੇ, ਤਾਂ ਉਹ ਇਹੋ ਜਿਹਾ ਮੈਸੇਜ ਬੀਜੇਪੀ ਦਾ ਮੰਨਣਗੇ? ਇਹ ਬੀਜੇਪੀ ਦੀ ਚਿੱਠੀ ਹੈ। ਇਹ ਤੇ ਮੈਨੂੰ ਲੱਗਦਾ ਸਾਨੂੰ ਸੌ ਪਰਸੈਂਟ ਉਮੀਦ ਵੀ ਹੈ ਤੇ ਉਹ ਕਦੇ ਵੀ ਇਹੋ ਜਿਹਾ ਨਹੀਂ ਕਹਿਣਗੇ। ਤਾਂ ਉਹ ਜਿਹੜਾ ਮੈਸੇਜ ਸਰਕਾਰ ਨੂੰ ਦੇ ਜ਼ਰੂਰ ਸਕਦੇ ਨੇ, ਇੱਧਰ ਨਹੀਂ।
ਜੀ, ਮੇਰਾ ਆਖਰੀ ਸਵਾਲ, ਪੰਜਾਬ ਸਰਕਾਰ ਕਿੰਨਾ ਕੁ ਸਾਥ ਦੇ ਰਹੀ ਆ?
ਵੇਖ ਹੀ ਰਹੇ ਹੋ, ਛੱਬੀ ਜਨਵਰੀ ਨੂੰ ਚੱਕ ਕੇ ਲੈ ਗਏ ਸੀਗੇ, ਬਹੁਤ ਵਧੀਆ ਸਾਥ ਸੀਗਾ। ਸਾਢੇ ਸਤਾਰਾਂ ਸੌ ਬੰਦਾ ਸੀ ਪੁਲਿਸ ਦਾ ਮੁਲਾਜ਼ਮ ਦਾ, ਤਾਂ ਸਾਢੇ ਸਤਾਰਾਂ ਸੌ ਨੂੰ ਅਸੀਂ ਛਡਾਇਆ ਕਿਤੇ ਜਿਹਦੇ ਮੁੱਖ ਮੰਤਰੀ ਦਾ ਘਰ ਘੇਰਨ ਦਾ ਐਲਾਨ ਕੀਤਾ ਹੋਇਆ। ਇੰਨਾ ਸਾਥ ਮਿਲ ਰਿਹਾ ਸਾਨੂੰ ਪੰਜਾਬ ਸਰਕਾਰ ਦਾ।
ਜੀ, ਬਹੁਤ ਬਹੁਤ ਧੰਨਵਾਦ ਕਰਦੇ ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ। ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।